Nakodar ਦੇ ਅੱਡਾ ਮਹਿਤਪੁਰ ਵਿੱਚ ਪਹਿਲੀ ਵਾਰ ਫੂਡ ਜੰਕਸ਼ਨ ਕਰ ਰਿਹਾ ਹੈ ਆਪਣੇ ਰੈਸਟੋਰੈਂਟ ਨੂੰ ਇੱਕ ਸਾਲ ਪੂਰਾ ਹੋਣ ਦੀ ਸਭ ਨਾਲ ਖੁਸ਼ੀ ਸਾਂਝੀ ਅਤੇ ਦੇਵੇਗਾ ਵੱਡੀਆਂ ਆਫਰ। ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੈਪੀ ਭਾਟੀਆ ਔਰ ਤੁਸੀਂ ਵੇਖ ਰਹੇ ਹੋ R B India T V News। ਅੱਜ Nakodar ਦੇ ਫੂਡ ਜੰਕਸ਼ਨ ਅੱਡਾ ਮਹਿਤਪੁਰ Nakodar ਦੇ ਵਿੱਚ ਖੜੇ ਆ ਔਰ ਅੱਜ ਇਹਨਾਂ ਦਾ ਭਾਜੀ ਉਹਨਾਂ ਦੀ ਇੱਕ ਸਾਲ ਜਿਹੜੇ ਆ ਪੂਰਾ ਹੋ ਚੁੱਕਾ ਇਸ ਰੈਸਟੋਰੈਂਟ ਨੂੰ ਔਰ ਗੱਲਬਾਤ ਕਰਦੇ ਆ। ਭਾਜੀ ਆਫਰਸ ਲੈ ਕੇ ਆ ਰਹੇ ਆ ਔਰ ਸਪੈਸ਼ਲੀ ਨਿਊ ਇਅਰ ਕਰਕੇ ਔਰ ਨਾਲ ਦੀ ਨਾਲ ਜਿਹੜੀ ਆ ਇਹਨਾਂ ਦੀ ਇੱਕ ਸਾਲ ਪੂਰਾ ਹੋ ਚੱਲਿਆ, ਉਹਦੀਆਂ ਵੀ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਗੱਲਬਾਤ ਕਰਦੇ ਆ ਅਵੀ ਜੀ ਨਾਲ, ਚੱਲਦੇ ਆ ਅੰਦਰ। ਫੂਡ ਜੰਕਸ਼ਨ ਦੇ ਅੰਦਰ ਪਹੁੰਚ ਚੁੱਕੇ ਆ ਔਰ ਅਵੀ ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਇੱਕ ਸਾਲ ਤੁਹਾਡਾ ਕੰਪਲੀਟ ਹੋ ਗਿਆ ਰੈਸਟੋਰੈਂਟ ਨੂੰ।
ਸਭ thank you, thank you.
ਕਿਵੇਂ ਦਾ ਰਿਹਾ ਐਕਸਪੀਰੀਅੰਸ?
ਬਹੁਤ ਵਧੀਆ ਐਕਸਪੀਰੀਅੰਸ ਮਿਲਿਆ ਆਪਾਂ ਨੂੰ, ਸਾਰਿਆਂ ਨੇ ਆਪਾਂ ਨੂੰ ਕਸਟਮਰ ਨੇ ਬਹੁਤ ਪਿਆਰ ਕੀਤਾ ਵਾ। ਤੁਹਾਡੀ ਵੀਡੀਓ ਤੋਂ ਵੀ ਬਹੁਤ ਜ਼ਿਆਦਾ ਆਪਾਂ ਨੂੰ ਪਹਿਲਾਂ ਵੀ ਪਿਆਰ ਮਿਲਿਆ ਵਾ ਤੇ ਹੁਣ ਆਪਾਂ ਦੁਬਾਰਾ ਇਸ ਕਰਕੇ ਤੁਹਾਨੂੰ ਬੁਲਾਇਆ ਕਿ ਹੋਰ ਸਾਨੂੰ ਪਿਆਰ ਚ ਲੋੜ ਹੈ।
ਬਹੁਤ ਬਹੁਤ ਸ਼ੁਕਰੀਆ ਭਾਜੀ ਤੁਹਾਡਾ। ਔਰ ਅੱਜ ਭਾਜੀ ਇੱਕ ਸਾਲ ਕੰਪਲੀਟ ਹੋ ਗਿਆ ਆ ਔਰ ਤੁਸੀਂ ਨਵਾਂ ਵੀ ਅਹ, ਚਾਂਪ ਵਗੈਰਾ ਦਾ ਵੀ ਹੁਣ ਬਿਜ਼ਨਸ ਸ਼ੁਰੂ ਕੀਤਾ ਥੋੜੇ ਟਾਈਮ ਤੋਂ ਹੀ, ਔਰ ਕੀ ਕੀ ਵੈਰਾਈਟੀਜ਼ ਹੈਗੀਆਂ ਪਹਿਲਾਂ ਤੇ ਇਹ ਦੱਸੋ।
ਹਾਂਜੀ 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 ਹਾਂਜੀ। ਆਪਣੇ ਕੋਲ ਸਰ ਜਿੱਦਾਂ ਕਿ ਬਰਗਰ ਹੈਗਾ ਵਾ, pizza, pasta, sandwich, wrap, fries ਹੋ ਗਏ ਬੱਚਿਆਂ ਦੇ ਲਈ, ਚਾਂਪ, ਪਨੀਰ ਟਿੱਕਾ, ਮਸ਼ਰੂਮ ਟਿੱਕਾ ਵਗੈਰਾ ਵੀ ਆਪਾਂ ਨਵਾਂ ਸ਼ੁਰੂ ਕੀਤਾ ਵਾ।
ਤੰਦੂਰੀ ਆਈਟਮ ਨਾਲ ਸ਼ੁਰੂ ਕੀਤੀ ਹੈ ਨਾ ਤੁਸੀਂ, ਉਹਦੇ ਵਿੱਚ ਕੀ ਕੀ ਹੈਗੀਆਂ ਆ?
ਹਾਂਜੀ ਹਾਂਜੀ। ਉਹਦੇ ਵਿੱਚ ਆਪਣੇ ਕੋਲ ਪੰਜ ਤੋਂ ਛੇ ਫਲੇਵਰ ਹੈਗੇ ਚਾਂਪ ਦੇ, ਜਿੱਦਾਂ ਤੰਦੂਰੀ, ਅਚਾਰੀ, ਅਫਗਾਨੀ, ਮਲਾਈ, ਇਰਾਨੀ, ਪੁਦੀਨਾ।
ਓਕੇ ਓਕੇ
ਉਸ ਤੋਂ ਇਲਾਵਾ ਟਿੱਕੇ ਹੈਗੇ, ਪਨੀਰ ਟਿੱਕਾ ਤੇ ਮਸ਼ਰੂਮ ਟਿੱਕਾ।
ਜੀ। ਇੱਥੇ ਮੈਂ ਦਰਸ਼ਕਾਂ ਨੂੰ ਦੱਸ ਦਵਾਂ, ਮੈਂ ਭਾਈ ਦਾ ਬਹੁਤ ਵੱਡਾ ਫੈਨ ਆ। ਇਹਨਾਂ ਦਾ ਜਿਹੜਾ ਮੈਂ food ਹੈ, ਮੈਂ ਸਪੈਸ਼ਲੀ ਤਕਰੀਬਨ ਤੀਜੇ ਚੌਥੇ ਦਿਨ ਇਹਨਾਂ ਕੋਲ ਆਉਂਦਾ ਰਹਿੰਦਾ ਆ। ਬਹੁਤ ਵਧੀਆ ਟੇਸਟ ਆ। ਔਰ ਮੈਂ ਸਾਰਿਆਂ ਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ, ਇੱਕ ਵਾਰ ਜ਼ਰੂਰ ਸਾਰੇ ਜਣੇ ਵਿਜ਼ਿਟ ਕਰੋ ਕਿਉਂਕਿ ਭਰਾ ਦਾ ਕੰਮ ਆ ਔਰ ਵਧੀਆ ਵੱਧ ਤੋਂ ਵੱਧ ਚੱਲ ਸਕੇ। ਹੋਰ ਔਰ ਭਾਜੀ ਨਿਊ ਇਅਰ ਵੀ ਆ ਰਿਹਾ ਆ ਔਰ ਮੈਂ ਚਾਹੁੰਦਾ ਆ ਵੀ ਤੁਸੀਂ ਇਹ ਜਿਹੜੇ ਦਰਸ਼ਕ ਦੇਖ ਰਹੇ ਆ, ਜਿਹੜੇ ਸਾਡੇ ਭਰਾ ਭੈਣ ਭਰਾ ਦੇਖ ਰਹੇ ਆ ਵੀਡੀਓ ਨੂੰ, ਔਰ ਕੋਈ ਨਾ ਕੋਈ ਆਫਰ ਦੇ ਦਿਓ ਤੁਸੀਂ ਆਪਣੇ ਇੱਕ ਸਾਲ ਕੰਪਲੀਟ ਹੋਣ ਦੇ।
ਹਾਂਜੀ ਸਰ, ਜਿੱਦਾਂ ਕਿ ਆਪਣਾ ਅੱਜ ਇੱਕ ਸਾਲ ਕੰਪਲੀਟ ਹੋ ਗਿਆ ਤੇ ਇਹਦੀ ਖੁਸ਼ੀ ਵਿੱਚ ਆਪਾਂ ਲੈ ਕੇ ਆਏ ਹਾਂ ਤੁਹਾਡੇ ਸਭ ਲਈ ਆਫਰ, ਜਿੱਦਾਂ ਕਿ ਕੋਈ ਵੀ ਤੁਸੀਂ ਦੋ ਬਰਗਰ ਲੈਂਦੇ ਹੋ, ਉਹਦੇ ਨਾਲ ਤੁਹਾਨੂੰ ਇੱਕ ਬਰਗਰ ਬਿਲਕੁਲ ਫ੍ਰੀ ਮਿਲੇਗਾ।
ਅੱਛਾ ਜੀ, Buy two get one.
Buy two get one, buy one get one ਵੀ ਹੈਗੀ।
Okay
ਇਸ ਤੋਂ ਇਲਾਵਾ ਆਪਣੇ ਕੋਲ ਆਫਰ, ਜਿੱਦਾਂ ਕੋਈ ਵੀ ਸੈਂਡਵਿਚ ਲੈਂਦੇ ਹੋ, ਉਹਦੇ ਨਾਲ ਇੱਕ ਸੈਂਡਵਿਚ ਫ੍ਰੀ ਆ।
ਭਾਜੀ, ਇੱਕ ਸੈਂਡਵਿਚ ਨਾਲ ਇੱਕ sandwich free.
ਹਾਂ, ਇੱਕ sandwich Free ਆ, ਹਾਂਜੀ, ਬਾਏ ਵਨ ਗੈਟ ਵਨ।
ਓਕੇ ਜੀ।
ਉਸ ਤੋਂ ਇਲਾਵਾ ਆਪਣੇ ਕੋਲ ਸਨੈਕਸ ਦੇ ਵਿੱਚ ਤੰਦੂਰੀ ਟਿੱਕੇ 'ਚ ਹੈਗਾ ਵਾ, ਜਿੱਦਾਂ ਕਿ ਕੋਈ ਵੀ ਇੱਕ ਚਾਂਪ ਲੈਂਦੇ ਹੋ, ਉਹਦੇ ਨਾਲ ਤੁਹਾਨੂੰ ਹਾਫ ਪੋਰਸ਼ਨ ਫ੍ਰੀ ਹੈ ਉਹਦੇ ਨਾਲ, ਇੱਕ ਨਾਲ ਅੱਧਾ।
ਭਾਜੀ ਇਹ ਤਾਂ ਮੈਂ ਇੱਥੇ ਆ ਰਿਹਾ ਆ, ਭਾਜੀ ਨੇ ਜਿੱਦਾਂ ਆਪਾਂ ਅੱਗੇ ਸੁਣਦੇ ਆ ਰਹੇ ਨੇ ਲਗਾਤਾਰ, ਜਿਹੜੇ ਦੋ ਤਿੰਨ ਰੈਸਟੋਰੈਂਟ ਹੁੰਦੇ ਸੀਗੇ, ਇੱਕ ਚਿਕਨ ਨਾਲ ਅੱਧਾ ਚਿਕਨ ਫ੍ਰੀ, ਔਰ ਭਾਜੀ ਨੇ ਵੈਜ ਦੇ ਵਿੱਚ ਕਰ ਦਿੱਤੀ ਇੱਕ ਚਾਂਪ ਨਾਲ ਅੱਧੀ ਚਾਂਪ ਟੋਟਲੀ ਫ੍ਰੀ।
ਹਾਂਜੀ, ਹੁਣ ਆਪਣਾ ਚਾਂਪ ਫ੍ਰੀ। ਹਾਂਜੀ।
ਕੀ ਬਾਤ ਹੈ ਭਾਜੀ, ਬਹੁਤ ਵਧੀਆ ਗੱਲ ਹੈ।
ਉਸ ਤੋਂ ਇਲਾਵਾ ਆਪਣੇ ਕੋਲ ਪੀਜ਼ੇ ਦੇ ਆਫਰ ਮਿਲ ਜੂਗੀ। ਤੁਸੀਂ ਲਾਰਜ ਪੀਜ਼ਾ ਲੈਂਦੇ ਆ, ਤੁਹਾਨੂੰ ਉਹਦੇ ਨਾਲ ਮੀਡੀਅਮ ਪੀਜ਼ਾ ਫ੍ਰੀ ਮਿਲੂਗਾ ਬਿਲਕੁਲ।
ਓਕੇ
ਜੇ ਤੁਸੀਂ ਮੀਡੀਅਮ ਲੈਣਾ ਚਾਹੁੰਦੇ ਹੋ, ਉਹਦੇ ਨਾਲ ਤੁਹਾਨੂੰ ਸਮਾਲ ਪੀਜ਼ਾ ਫ੍ਰੀ ਆ।
ਓਕੇ।
ਹਾਂਜੀ
ਔਰ ਭਾਜੀ ਹੁਣ ਮੈਂ ਇੱਥੇ ਥੋੜਾ ਜਿਹਾ ਤੁਹਾਨੂੰ ਨਾਲ ਲੈ ਕੇ ਹੋਰ ਜਾਣਾ, ਦਰਸ਼ਕ ਦੇਖ ਰਹੇ ਆ ਵੀਡੀਓ ਨੂੰ, ਨਵਾਂ ਸਾਲ ਆ ਰਿਹਾ, ਮੈਂ ਚਾਹੁੰਦਾ ਵੀ ਇਹ ਆਫਰਾਂ ਜਿਹੜੀਆਂ ਤੁਸੀਂ ਕੰਟੀਨਿਊ ਕਰ ਦਿਓ।
ਹਾਂਜੀ। ਇਹ ਤਾਂ ਚਲੋ ਵੈਸੇ ਆਪਣੇ ਸਾਲਗਿਰਾ ਲਈ ਆਫਰ, ਕੋਈ ਨਹੀਂ, ਜੇ ਤੁਸੀਂ ਕਹਿੰਦੇ ਤਾਂ ਆਪਾਂ ਇਹਨੂੰ ਇਕੱਤੀ ਦਸੰਬਰ ਤੱਕ ਕਰ ਦਿੰਦੇ ਹਾਂ।
ਲਓ ਜੀ, ਜਿਹੜੇ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਆ ਔਰ ਇਹ ਵੀਡੀਓ ਭਾਜੀ ਸ਼ੇਅਰ ਕਰਕੇ ਆਣਗੇ,
ਵੀਡੀਓ ਸ਼ੇਅਰ ਕਰਕੇ ਆਉਣ, ਨਾਲ ਲਾਈਕ ਕਰਕੇ ਆਉਣ, ਸਾਨੂੰ ਦਿਖਾਉਣਗੇ ਅਸੀਂ ਵੀਡੀਓ ਦੇਖੀ ਅਸੀਂ ਉਹਨੂੰ ਇਕੱਤੀ ਦਸੰਬਰ ਤੱਕ ਆਫਰ ਵੈਲਿਡ ਹੋਵੇਗੀ।
ਚਲੋ ਪ੍ਰੋਮਿਸ ਹੋ ਗਿਆ ਭਾਜੀ, ਕਸਟਮਰ ਜਿਹੜੇ ਦੇਖ ਰਹੇ ਆ, ਭਾਜੀ ਨੇ ਆਫਰ ਲਗਾ ਦਿੱਤੀ ਆ ਜੀ ਇਕੱਤੀ ਦਸੰਬਰ ਤੱਕ।
ਪ੍ਰੋਮਿਸ। ਹਾਂਜੀ,
ਔਰ ਭਾਜੀ ਇੱਕ ਬੇਨਤੀ ਹੋਰ ਹੈ, ਇਕੱਤੀ ਦਸੰਬਰ ਤੱਕ ਆਪਣੀ ਜਿਹੜੀ ਸ਼ਾਪ ਆ ਕਿੰਨੇ ਵਜੇ ਤੱਕ ਖੁੱਲੀ ਹੋਏਗੀ?
ਆਪਣੀ ਸਾਢੇ ਦਸ ਤੱਕ ਲਾਸਟ ਆਰਡਰ ਹੁੰਦਾ ਵੈਸੇ।
ਪਰ ਮੈਂ ਚਾਹੁੰਦਾ ਭਾਜੀ ਨਵਾਂ ਸਾਲ ਆ ਨੇੜੇ, ਪਰ ਮੈਂ ਚਾਹੁੰਦਾ ਸਾਰੇ ਸੈਲੀਬ੍ਰੇਟ ਕਰਨ ਇਸ ਚੀਜ਼ ਨੂੰ, ਹਨਾ?
ਗਿਆਰਾਂ। ਕੋਈ ਨਹੀਂ, ਕੋਈ ਜ਼ਰੂਰ ਜ਼ਰੂਰ, ਆਪਾਂ ਹੋ ਸਕੇ ਇਕੱਤੀ ਦਸੰਬਰ ਨੂੰ ਆਪਾਂ ਬਾਰਾਂ ਇੱਕ ਵਜੇ ਤੱਕ ਦੁਕਾਨ ਖੁੱਲੀ ਰੱਖੀ ਹੈ।
ਕੀ ਬਾਤ ਹੈ। ਕਸਟਮਰ ਤੇ ਡਿਪੈਂਡ ਆ ਵੀ ਕਸਟਮਰ ਦੀ ਜਿੱਦਾਂ ਰੌਣਕ ਹੋਊਗੀ ਵੱਧ ਤੋਂ ਵੱਧ, ਹਨਾ?
ਹਾਂਜੀ, ਉਸ ਤੋਂ ਇਲਾਵਾ ਆਪਾਂ ਜੇ ਕੋਈ ਆਪਾਂ ਨੂੰ ਹਜ਼ਾਰ ਰੁਪਏ ਦੀ ਬਿਲਿੰਗ ਕਰਦਾ ਵਾ, ਉਹਦੇ ਲਈ ਬੱਚਿਆਂ ਲਈ ਫਰਾਈਜ਼ ਆਪਾਂ ਉਹਨੂੰ ਦਵਾਂਗੇ।
ਇੱਕ ਮਿੰਟ, ਇੱਕ ਮਿੰਟ ਭਾਜੀ, ਕੀ ਆਫਰ ਲਾ ਰਹੇ ਹੋਰ ਤੁਸੀਂ?
ਜਿੱਦਾਂ ਜੇ ਕੋਈ ਕਸਟਮਰ ਆਪਾਂ ਨੂੰ ਹਜ਼ਾਰ ਰੁਪਏ ਦਾ ਆਰਡਰ ਕਰ ਰਿਹਾ, ਉਹਨੂੰ ਫਰਾਈਜ਼ ਬਿਲਕੁਲ ਫ੍ਰੀ ਦੇਵਾਂਗੇ ਆਪਾਂ।
ਕੋਈ ਵੀ ਕਸਟਮਰ ਆਪਾਂ ਨੂੰ ਹਜ਼ਾਰ ਰੁਪਏ ਦੀ ਸ਼ਾਪਿੰਗ ਆਪਣੇ ਕੋਲ ਸਮਾਨ ਲੈਂਦਾ ਆ, ਕੋਈ ਵੀ ਆਪਾਂ ਨੂੰ ਆਰਡਰ ਕਰਦਾ ਆ, ਉਹਦੇ ਨਾਲ ਤੁਸੀਂ ਉਹਨੂੰ ਡਿਲੀਵਰੀ ਔਰ ਨਾਲ ਫ੍ਰੈਂਚ ਫਰਾਈਜ਼ ਵੀ ਔਰ ਡਿਲੀਵਰੀ ਵੀ ਫ੍ਰੀ, ਔਰ ਡਿਲੀਵਰੀ ਵੀ ਭਾਜੀ ਫ੍ਰੀ ਕਰ ਦੇਣਗੇ।
ਹਜ਼ਾਰ ਰੁਪਏ। ਹਾਂਜੀ, ਫਰੈਂਚ ਫਰਾਈਜ਼, ਫਰਾਈਜ਼ ਵੀ ਫ੍ਰੀ। ਹਾਂਜੀ, ਡਿਲੀਵਰੀ ਵੀ ਫ੍ਰੀ। ਡਿਲੀਵਰੀ ਡਿਲੀਵਰੀ ਆਪਾਂ ਤਿੰਨ ਸੌ ਪਲੱਸ ਆਰਡਰ ਤੇ ਬਿਲਕੁਲ ਫ੍ਰੀ ਹੈ ਪੂਰੇ Nakodar ਸ਼ਹਿਰ ਦੇ ਵਿੱਚ।
ਭਾਜੀ ਤਿੰਨ ਸੌ ਤੱਕ।
ਤਿੰਨ ਸੌ ਪਲੱਸ ਫ੍ਰੀ।
ਮੈਂ ਦਰਸ਼ਕਾਂ ਨੂੰ ਦੱਸ ਦਵਾਂ, ਆਲਮੋਸਟ ਅਸੀਂ ਦੇਖਦੇ ਆ ਕਾਫੀ ਰੈਸਟੋਰੈਂਟ ਆ ਜਿਹੜੇ ਡਿਲੀਵਰੀ ਦੇ ਸੱਠ ਸੱਤਰ ਰੁਪਏ ਐਕਸਟਰਾ ਚਾਰजेस ਪਾਉਂਦੇ ਆ ਭਾਜੀ, ਔਰ ਤੁਸੀਂ ਉਹ ਕਹਿ ਰਹੇ ਹੋ ਵੀ ਤਿੰਨ ਸੌ ਤੋਂ ਲੈ ਕੇ ਜਿਹੜਾ ਜਿੰਨੇ ਦੀ ਮਰਜ਼ੀ ਸਾਡੇ ਕੋਲ ਆਰਡਰ ਕਰ ਦੇਵੇ, ਉਹਦੇ ਡਿਲੀਵਰੀ ਚਾਰजेस ਕੋਈ ਨਹੀਂ ਹੈਗਾ।
ਹਾਂਜੀ, Nakodar ਦੇ ਵਿੱਚ ਕੋਈ ਚਾਰਜਸ ਨਹੀਂ ਤਿੰਨ ਸੌ ਪਲੱਸ ਆਰਡਰ ਦੇ ਵਿੱਚ। ਜੇ ਉਸ ਤੋਂ ਘੱਟ ਆਰਡਰ ਫਿਰ ਉਹਦੇ ਉੱਪਰ ਡਿਲੀਵਰੀ ਚਾਰਜਸ ਪੈਣਗੇ।
ਓਕੇ ਭਾਜੀ, ਅਕਸਰ ਅਸੀਂ ਦੇਖਦੇ ਕਈ ਲੋਕ ਪਿੰਡਾਂ ਤੋਂ ਵੀ ਤੁਹਾਨੂੰ ਜੇ ਕਰ ਦਿੰਦੇ, ਉਹਦੇ ਵਿੱਚ ਕੋਈ ਟਾਈਮ ਲਿਮਟ ਹੈਗੀ ਵੀ ਉਹਨੇ ਟਾਈਮ ਤੱਕ ਤੁਸੀਂ ਡਿਲੀਵਰੀ ਕਰ ਸਕਦੇ ਹੋ, ਉਸ ਤੋਂ ਬਾਅਦ ਚ ਨਹੀਂ?
ਹਾਂਜੀ, ਨਹੀਂ, ਆਰਡਰ ਦਾ ਟਾਈਮ ਹੁੰਦਾ ਜਿੱਦਾਂ ਕਿ ਜਦੋਂ ਆਰਡਰ ਰੈਡੀ ਹੋ ਗਿਆ, ਆਪਾਂ ਉਹਨੂੰ ਵੀਹ ਮਿੰਟ ਦਾ ਕਹੀਦਾ, ਵੀਹ ਤੋਂ ਪੱਚੀ ਮਿੰਟ ਦੇ ਵਿੱਚ ਆਪਾਂ ਉਹਨੂੰ।
ਨਹੀਂ, ਜਿੱਦਾਂ ਹੁਣ ਨਾਲ ਕੋਈ ਪਿੰਡ ਵੀ ਹੁੰਦੇ ਭਾਜੀ ਦੋ ਤਿੰਨ ਕਿਲੋਮੀਟਰ ਤੇ, ਉਹਨਾਂ ਨੂੰ ਤੁਸੀਂ ਡਿਲੀਵਰੀ ਕਰ ਸਕਦੇ ਆ?
ਹਾਂਜੀ, ਉਹਨਾਂ ਦੇ ਆਪਾਂ ਜੇ ਉਹ ਪੈਸੇ ਦੇਣਾ ਚਾਹੁੰਦੇ ਡਿਲੀਵਰੀ ਦੇ ਤਿੰਨ ਸੌ ਦੇ ਆਰਡਰ ਤੇ ਤਾਂ ਲਈਦੇ ਆਪਾਂ। ਅਗਰ ਉਹਨਾਂ ਦਾ ਆਰਡਰ ਜਦੋਂ ਸਾਨੂੰ ਲੱਗਦਾ ਕਿ ਪਿੰਡ ਪੰਜ ਕਿ ਜਾਂ ਸ਼ੰਕਰ ਦੇ ਆਪਾਂ ਨੂੰ ਆਰਡਰ ਆਉਂਦੇ ਆ ਜਾਂ ਇੱਧਰੋਂ ਹੋਰ ਪਿੰਡਾਂ ਦੇ ਆਰਡਰ ਆਉਂਦੇ ਆ, ਆਪਾਂ ਨੂੰ ਪਤਾ ਕਿ ਸੱਤ ਅੱਠ ਕਿਲੋਮੀਟਰ ਆ, ਉਹਦਾ ਆਪਾਂ ਨੂੰ ਤਿੰਨ ਸੌ ਦੇ ਵਿੱਚ ਕੋਈ ਪ੍ਰੋਫਿਟ ਨਹੀਂ ਹੈਗਾ। ਇਸ ਕਰਕੇ ਅਸੀਂ ਉਹਨਾਂ ਨੂੰ ਕਹਿੰਦੇ ਪੰਜ ਛੇ ਸੌ ਆਰਡਰ ਕਰ ਲਓ, ਫ੍ਰੀ ਡਿਲੀਵਰੀ ਹੈ, ਫਿਰ ਆਪਾਂ ਨੂੰ ਪੰਜ ਛੇ ਸੌ ਹੀ ਕਰ ਦਈਦੀ ਹੈ, ਉਹਦਾ ਵੀ ਕੋਈ ਚਾਰਜਸ ਨਹੀਂ।
ਓਕੇ, ਉਹਦਾ ਵੀ ਕੋਈ ਚਾਰजेस ਨਹੀਂ ਲੈਂਦੇ ਹੈਗੇ। Very good. ਔਰ ਸਾਰਿਆਂ ਨੂੰ ਇੱਕ ਬੇਨਤੀ ਆ, ਇਕੱਤੀ ਦਸੰਬਰ ਤੱਕ ਇਸ ਵੀਡੀਓ ਨੂੰ ਸਾਰੇ ਜਾਣੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜਾ ਭਾਜੀ ਉਹਨਾਂ ਨੇ ਆਫਰਸ ਲਗਾਈਆਂ ਆ ਉਹਦੇ ਸਾਰਿਆਂ ਨੂੰ ਬੈਨੀਫਿਟ ਮਿਲ ਸਕੇ। ਦੇਖਦੇ ਰਹੋ R B India T V News, cameraman Manga Nakodar ਤੋਂ। ਧੰਨਵਾਦ।